ਹੈਲੋ, ਇੱਕ ਯਾਰ ਸਾਰੇ ਸਾਥੀਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਖੜੇ ਆ, ਸਾਰਿਆਂ ਨੂੰ ਬੇਨਤੀ ਹੈ, ਪੰਡਾਲ ਦੇ ਵਿੱਚ ਆ ਜਾਓ। ਪ੍ਰੈਸ ਵਾਲੇ ਵੀਰ ਆਏ ਆ, ਉਹਨਾਂ ਨੇ ਆਪਣਾ ਆ ਲੈਣਾ ਹੈਗਾ। ਸਾਰੇ ਸਾਥੀਆਂ ਨੂੰ ਬੇਨਤੀ ਆ, ਸਵੇਰ ਤੋਂ ਆਪਾਂ ਤੁਹਾਨੂੰ ਕੁਝ ਨਹੀਂ ਕਿਹਾ, ਸਾਰੇ ਪੰਡਾਲ ਦੇ ਵਿੱਚ। ਡੀਐਮ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਸਾਰੇ ਸਾਥੀ ਆ ਜਾਓ ਯਾਰ, ਬਾਰ-ਬਾਰ ਕਹਿ ਰਹੇ, ਜਲਦੀ ਆ ਜਾਓ। 2 ਮਿੰਟ। ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਹਾਦਸਾ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦਾ, ਹਾਦਸਾ ਪੀੜਤ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਕਰੋ। ਹਾਦਸਾ ਪੀੜਤ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਕਰੋ। ਸੀਐਚਵੀ ਕਾਮੇ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਆਊਟਸੋਰਸਿੰਗ ਕਾਮੇ ਪੱਕੇ ਕਰੋ। ਮੁਰਦਾਬਾਦ! ਮੰਨੀਆਂ ਮੰਗਾਂ ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਗੱਲ
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਬਲਿਹਾਰ ਜੀ, ਇੱਥੇ ਪੱਕਾ ਧਰਨਾ ਲਾਉਣ ਦਾ ਕੀ ਕਾਰਨ ਹੈਗਾ?
ਅਸੀਂ ਜੀ ਲਗਾਤਾਰ ਧਰਨਾ ਪੰਜਾਬ ਸਰਕਾਰ ਅਤੇ ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ ਲਗਾ ਰਹੇ ਹਾਂ, ਕਿਉਂਕਿ ਅਸੀਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਜਿਹੜਾ ਸਰਕਾਰ ਦੇ ਵਿਰੁੱਧ ਆ, ਉਹ ਸੰਘਰਸ਼ ਕਰ ਰਹੇ ਹਾਂ। ਜਿਵੇਂ ਕਿ ਸਾਡੇ ਜਿੰਨੇ ਵੀ, ਜਿਵੇਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਡਿਪਾਰਟਮੈਂਟ 'ਤੇ ਲੈ ਕੇ ਰੈਗੂਲਰ ਕਰਾਂਗੇ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੇਵਾਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਨਿੱਜੀਕਰਨ ਦੀ ਨੀਤੀ ਰੱਦ ਕਰਾਂਗੇ, ਮਤਲਬ ਪੰਜਾਬ ਨੂੰ ਧਰਨਾ ਮੁਕਤ ਕਰਾਂਗੇ। ਬਹੁਤ ਸਾਰੇ ਜਿਹੜੀਆਂ ਗੱਲਾਂ ਇਹ ਪੰਜਾਬ ਦੀ ਸਰਕਾਰ ਨੇ ਕਹੀਆਂ ਸੀਗੀਆਂ।
ਪਰ ਲਗਾਤਾਰ ਜਿਹੜਾ ਉਹ ਮਤਲਬ ਉਹਨਾਂ ਦੇ ਦਾਅਵੇ ਆ ਉਹ ਖੋਖਲੇ ਨਜ਼ਰ ਆ ਰਹੇ ਆ, ਕਿਉਂਕਿ ਅਸੀਂ ਲਗਾਤਾਰ ਸਰਕਾਰ ਦੇ ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ ਸੰਘਰਸ਼ ਕਰ ਰਹੇ ਆ। ਸਾਡੀ ਡਿਮਾਂਡ ਇਹ ਹੈ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨ, CHB, CHW ਤੇ ਜਿੰਨੇ ਵੀ ਹੋਰ ਕੱਚੇ ਮੁਲਾਜ਼ਮ ਆ। ਤੇ ਦੂਜਾ ਇਹ ਜਿੰਨੇ ਵੀ ਸਾਡੀ ਜਿਹੜੀ ਤਨਖਾਹ ਹੈ ਉਹ ਬਹੁਤ ਨਿਗੂਣੀ ਤਨਖਾਹ ਹੈ, ਜਿਹੜੀ ਮਤਲਬ ਅਸੀਂ ਬਹੁਤ 10,000 ਰੁਪਏ ਤਨਖਾਹ ਮਿਲਦੀ, ਜਿਹਦੇ ਨਾਲ ਸਾਡੇ ਘਰਾਂ ਦਾ ਗੁਜ਼ਾਰਾ ਚਲਾਉਣਾ ਬੜਾ ਮੁਸ਼ਕਲ ਅੱਜ ਦੇ ਸਮੇਂ ਦੇ ਅੰਦਰ। ਤੇ ਅਸੀਂ ਇਹ ਕਹਿੰਦੇ ਵੀ ਘੱਟੋ ਘੱਟ ਜਿਹੜਾ ਕਾਨੂੰਨ 1948 ਐਕਟ ਆ, ਜੋ ਕਾਨੂੰਨ ਕਹਿੰਦਾ ਉਹਦੇ ਰਿਕਾਰਡਿੰਗ ਹੀ ਤਨਖਾਹ ਦੀ ਜਿਹੜੀ ਗਰੰਟੀ ਆ ਉਹ ਕੀਤੀ ਜਾਵੇ। ਤੀਜਾ ਇਹ ਵੀ ਜਿਹੜਾ ਆਪਣਾ ਇਹ ਹੈ ਵੀ ਜਿਹੜੇ ਸਾਡੇ ਬਿਜਲੀ ਦਾ ਕਰੰਟ ਲਾ ਕੇ ਹਾਦਸੇ ਹੋ ਰਹੇ ਆ, 400 ਦੇ ਲਗਭਗ ਜਿਹੜੇ ਸਾਡੇ ਕੀਮਤੀ ਜਾਨਾਂ ਮੁਲਾਜ਼ਮਾਂ ਦੀਆਂ ਸਾਡਿਆਂ ਦੀ ਜਾ ਚੁੱਕੀਆਂ। ਕਈ ਬੰਦੇ ਅੱਜ ਵੀ ਮਤਲਬ ਪੀੜਤ ਹੈਗੇ ਜਿਹੜੇ ਬੈੱਡ ਤੇ ਹੈਗੇ ਆ, ਜਿਨ੍ਹਾਂ ਦਾ ਕੋਈ ਇਲਾਜ ਦਾ ਪ੍ਰਬੰਧ ਨਹੀਂ। ਕਿਸੇ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦਾ ਮਤਲਬ ਲੱਤ ਅੰਗ ਕੱਟ ਗਿਆ, ਕਿਸੇ ਦਾ ਗੁੱਤੀ ਅੰਗ ਅਪੰਗ ਹੋ ਗਿਆ, ਮਤਲਬ ਇਦਾਂ ਦੇ ਕੇਸਿਸ ਵਗੈਰਾ ਬਹੁਤ ਹੈਗੇ ਆ। ਪਰ ਸਰਕਾਰ ਉਹਦੇ ਵੱਲ ਕੋਈ ਮੈਨੇਜਮੈਂਟ ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ। ਪਿਛਲੇ ਦਿਨੀ ਸਾਡੀ ਸਰਕਾਰ ਨਾਲ ਮੀਟਿੰਗ ਹੋਈ ਸੀਗੀ, ਬੋਰਡ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੀਆਂ ਮੰਗਾਂ ਨੂੰ ਬੋਰਡ ਮੈਨੇਜਮੈਂਟ ਤੇ ਸਰਕਾਰ ਨੇ ਪ੍ਰਵਾਨ ਕਰਨ ਵਾਸਤੇ ਕੁਝ ਗੱਲਾਂ ਤੇ ਸਹਿਮਤੀ ਜਤਾਈ ਸੀ, ਜਿਵੇਂ ਹਾਦਸਾ ਹੋ ਗਿਆ ਉਹਦੇ ਵਾਰਸ ਨੂੰ ਨੌਕਰੀ ਦੀ ਗਰੰਟੀ ਜਾਂ ਮਤਲਬ ਆਪਣਾ ਤਨਖਾਹ ਦੇ ਨਿਗੂਣੀ ਤਨਖਾਹ ਦੇ ਵਿੱਚ ਕੁਝ ਪਰਸੈਂਟ ਵਾਧਾ ਕਰਨਾ, ਕਈ ਗੱਲਾਂ ਨੂੰ ਉਹਨਾਂ ਨੇ ਮਤਲਬ ਮਨਜ਼ੂਰੀ ਦਿੱਤੀ ਸੀ। ਪਰ 16 ਤਰੀਕ ਨੂੰ ਵਿੱਤ ਮੰਤਰੀ ਸਾਹਿਬ ਵੱਲੋਂ ਮੀਟਿੰਗ ਦਿੱਤੀ ਗਈ ਸੀ, ਪਰ ਵਿੱਤ ਮੰਤਰੀ ਸਾਹਿਬ ਵੱਲੋਂ ਮੀਟਿੰਗ ਫੇਰ ਅੱਗੇ ਪਾ ਦਿੱਤੀ ਗਈ, ਜਿਸ ਦੇ ਰੋਸ ਵਜੋਂ ਅੱਜ ਅਸੀਂ ਇਹ ਪਾਵਰਕੌਮ ਦੇ ਮੁੱਖ ਦਫ਼ਤਰ ਅੱਗੇ ਧਰਨਾ ਲਾ ਰਹੇ ਹਾਂ ਵੀ ਜਿਹੜੀਆਂ ਮੰਗਾਂ ਨੂੰ ਪ੍ਰਵਾਨ ਕੀਤਾ ਸੀ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਤੇ ਜਿਹੜੇ ਅੱਜ ਦੇ ਅੰਦਰ ਨਵੇਂ ਟੈਂਡਰ ਕੀਤੇ ਜਾ ਰਹੇ, ਜਿਹੜੀਆਂ ਧਨਾਢ ਵੱਡੀਆਂ ਕੰਪਨੀਆਂ ਇੱਥੇ ਸਾਡੇ ਪੰਜਾਬ ਦੇ ਅੰਦਰ ਆਈਆਂ ਹੋਈਆਂ, ਜਿਹੜੀ ਕਿ ਅਸੀਂ ਕਿਰਤ ਕਰਦੇ ਅਸੀਂ ਪੰਜਾਬ ਦੇ ਵਾਸੀਆਂ, ਪਰ ਉਹ ਮਤਲਬ ਜਿਹੜੀ ਅੰਨੀ ਲੁੱਟ ਆ ਉਹ ਸਾਡੇ ਮਤਲਬ ਕਿਰਤ ਦੇ ਵਿੱਚੋਂ ਕਮਾ ਰਹੀਆਂ ਹੈਗੀਆਂ। ਸਾਡੀ ਇਹ ਵੀ ਜਿਹੜੇ ਨਵੇਂ ਟੈਂਡਰ ਆ ਉਹਨਾਂ ਨੂੰ ਕੈਂਸਲ ਕਰਕੇ ਸਿੱਧਾ ਜਿੰਨੇ ਵੀ ਆਊਟਸੋਰਸਿੰਗ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਇਹਨਾਂ ਡਿਮਾਂਡਾਂ ਨੂੰ ਲੈ ਕੇ ਅਸੀਂ ਪਰਿਵਾਰਾਂ ਤੇ ਬੱਚਿਆਂ ਸਮੇਤ ਕੱਲ੍ਹ ਤੋਂ ਬੈਠੇ ਆ। ਪਰ ਅਫਸੋਸ ਦੀ ਗੱਲ ਆ, ਸਾਡੇ ਨਾਲ ਪ੍ਰਸ਼ਾਸਨ ਜ਼ਰੂਰ ਡਾਇਲੋਗ ਦੇ ਵਿੱਚ ਪਿਆ, ਪਰ ਨਾ ਬੋਰਡ ਦੀ ਮੈਨੇਜਮੈਂਟ ਤੇ ਕੋਈ ਕੰਨ ਤੇ ਜੂੰ ਸਰਕੀ ਹੈ ਤੇ ਨਾ ਹੀ ਪੰਜਾਬ ਦੀ ਸਰਕਾਰ ਤੇ।
ਹੁਣ ਕਦ ਤੱਕ ਇਵੇਂ ਹੀ ਬੈਠੇ ਰਹੋਗੇ?
ਇਹ ਮਤਲਬ ਸਰਕਾਰ ਤੇ ਮੈਨੇਜਮੈਂਟ ਦੇ ਹੱਥ ਆ ਵੀ ਉਹਨਾਂ ਨੇ ਕਦੋਂ ਘਰ ਨੂੰ ਤੋਰਨਾ, ਮਤਲਬ ਕਿਹੜੇ ਤਰੀਕੇ ਨਾਲ ਤੋਰਨਾ, ਇਹ ਸਾਰਾ ਕੁਝ ਉਹਨਾਂ ਦੇ ਹੱਥ ਆ। ਅਸੀਂ ਆਪ ਦਾ ਪ੍ਰੋਟੈਸਟ ਜਿਹੜਾ ਪ੍ਰੋਟੈਸਟ ਹੈ ਉਹ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ ਤੇ ਮਤਲਬ ਸਰਕਾਰ ਜੇ ਸਾਡੀ ਗੱਲ ਨਹੀਂ ਸੁਣੇਗੀ ਤਾਂ ਫਿਰ ਇਸ ਨੂੰ ਮਤਲਬ ਤਿੱਖਾ ਵੀ ਸੰਘਰਸ਼ ਹੈ ਜਿਹੜਾ ਉਹ ਅਸੀਂ ਕਰਾਂਗੇ ਸਰਕਾਰ ਦੇ ਵਿਰੁੱਧ।